ਪਰ ਕਿਤੇ ਲੱਗਦਾ ਨਹੀਂ ਕਿ ਕਾਂਗਰਸ ਕਮਜ਼ੋਰ ਹੋ ਰਹੀ ਹੈ? ਲਗਾਤਾਰ ਵੱਡੇ ਲੀਡਰ ਜਾ ਰਹੇ ਨੇ, ਉਹਨਾਂ ਨੂੰ ਰੋਕਣ ਦੇ ਵਿੱਚ ਵੀ ਕਾਂਗਰਸ ਨਾਕਾਮਯਾਬ ਸਿੱਧ ਹੋ ਰਹੀ ਹੈ।
ਤੁਸੀਂ ਵਿੱਚ ਵਿੱਚ ਭੁੱਲ ਜਾਂਦੇ ਹੋ, ਜਿੰਨੇ ਗਏ ਓਨੇ ਵਾਪਸ ਵੀ ਆਉਂਦੇ ਆ ਤੇ ਆਉਣ ਵਾਲੇ ਟਾਈਮ 'ਚ ਹਲੇ ਜਾ ਰਹੇ ਹੈ ਤੇ ਸ਼ਾਇਦ ਤੁਹਾਨੂੰ 2 ਦਿਨਾਂ ਬਾਅਦ ਆਉਂਦੇ ਵੀ ਨਜ਼ਰ ਆ ਜਾਣ।
ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਸਰਗਰਮੀਆਂ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਤੇ ਆਮ ਆਦਮੀ ਪਾਰਟੀ ਵੱਲੋਂ 8 ਉਮੀਦਵਾਰਾਂ ਦੀ ਘੋਸ਼ਣਾ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਮੁੱਖ ਵਿਰੋਧੀ ਧਿਰ ਕਾਂਗਰਸ ਹਜੇ ਉਮੀਦਵਾਰਾਂ ਦਾ ਐਲਾਨ ਹੋਣਾ ਬਾਕੀ ਆ, ਪਰ ਇਸ ਸਭ ਦੇ ਵਿਚਕਾਰ ਕਾਂਗਰਸ ਦੇ ਵੱਡੇ ਲੀਡਰ ਲਗਾਤਾਰ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਤੇ ਦੂਜੀ ਪਾਰਟੀਆਂ ਦਾ ਰੁਖ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਕੀ ਰਣਨੀਤੀ ਰਹੇਗੀ ਤੇ ਜਾ ਰਹੇ ਲੀਡਰਾਂ ਨੂੰ ਲੈ ਕੇ ਕਿਸ ਤਰ੍ਹਾਂ ਕਾਂਗਰਸ ਦੇਖਦੀ ਆ, ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ। ਆਸ਼ੂ ਜੀ, ਸਵਾਗਤ ਹੈ ਤੁਹਾਡਾ।
ਨਮਸਕਾਰ।
ਆਸ਼ੂ ਜੀ, ਲਗਾਤਾਰ ਸਰਗਰਮੀਆਂ ਤੇਜ਼ ਆ, ਤੁਸੀਂ ਵੀ ਲਗਾਤਾਰ ਵੱਖ-ਵੱਖ ਮੀਟਿੰਗਾਂ ਕਰਕੇ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਹੋ, ਪਰ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਠੀਕ ਪਹਿਲਾਂ ਕਾਂਗਰਸ ਨੂੰ ਵੱਡਾ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਗੁਰਪ੍ਰੀਤ ਸਿੰਘ ਜੀਪੀ ਤੇ ਹੁਣ ਅੱਜ ਰਾਜਕੁਮਾਰ ਚੱਬੇਵਾਲ, ਮੌਜੂਦਾ ਐਮਐਲਏ, ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦਾ ਰੁਖ ਕਰ ਚੁੱਕੇ ਨੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਦੋਂ ਕੋਈ ਲੀਡਰ ਜਿਹਨੂੰ ਪਾਰਟੀ ਨੇ ਪ੍ਰਮੋਟ ਕੀਤਾ ਹੋਵੇ, ਜਦੋਂ ਉਹ ਜਾਂਦਾ, ਇੱਕ ਪਰਸੈਪਸ਼ਨ ਦਾ ਫਰਕ ਤਾਂ ਜ਼ਰੂਰ ਪੈਂਦਾ, ਮੈਂ ਇਹਦੇ ਤੋਂ ਮੁਕਰਦਾ ਨਹੀਂ। ਪਰ ਹਾਂ, ਕਾਂਗਰਸ ਏਡੀ ਵੱਡੀ ਪਾਰਟੀ ਹੈ, ਇੱਥੇ ਤਾਂ ਕਾਂਗਰਸ ਪਾਰਟੀ ਤਾਂ ਜਿਵੇਂ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਨਰਸਰੀ ਹੈ, ਇੱਥੇ ਇੰਨੀ ਕੁ ਲੀਡਰਸ਼ਿਪ ਤਿਆਰ ਹੈ ਬਈ ਸਾਨੂੰ ਕੋਈ ਉਹਦਾ ਬਾਹਲਾ ਫਰਕ ਨਹੀਂ ਪਏਗਾ। ਸਾਡੇ ਕੋਲ ਅੱਗੇ ਸਾਡੀ ਸੈਕਿੰਡ ਲਾਈਨ ਤਿਆਰ ਹੈ, ਜਿਹੜੀ ਸ਼ਾਇਦ ਪਹਿਲੇ ਵਾਲੇ ਲੀਡਰਾਂ ਨਾਲੋਂ ਵੀ ਚੰਗੀ ਨਿਕਲੇ। ਉੱਥੇ ਕੋਈ ਅਸੀਂ ਉੱਥੇ ਖਲਾਅ ਨਹੀਂ ਪੈਦਾ ਹੋਣ ਦਿਆਂਗੇ। ਪਰ ਮੰਦਭਾਗਾ ਅਗਰ ਕੋਈ ਛੱਡ ਕੇ ਜਾਂਦਾ, ਉਹਨਾਂ ਦੀ ਕੀ ਕਮਜ਼ੋਰੀ ਹੈ? ਲੀਡਰਸ਼ਿਪ ਜਿਹਦੇ 'ਚ ਸਹੀ ਲੀਡਰ ਹੁੰਦਾ ਆ, ਉਹ ਤਾਂ ਹਾਂ ਜਦੋਂ ਕੋਈ ਉਲਟੇ ਹਾਲਾਤ ਹੋਣ ਉਹਨਾਂ ਦੇ ਵਿੱਚ ਵੀ ਪਰਫੋਰਮ ਕਰਦਾ ਹੈ, ਨਾਲ ਪਾਰਟੀ ਦਾ ਨਾਮ ਉੱਚਾ ਕਰਦਾ ਤੇ ਨਾਲ ਆਪਣੇ ਆਪ ਨੂੰ ਅੱਗੇ ਵਧਾਉਂਦਾ। ਇਹ ਸਮਹਾਉ ਕਿੰਨਾ ਗੱਲਾਂ ਕਰਕੇ ਨਾ ਕੋਈ ਕਮਜ਼ੋਰੀ ਹੈ ਤੁਹਾਨੂੰ, ਅੱਜ ਡਿਪਟੀ ਤੁਸੀਂ ਸੀਐਲਪੀ ਲੀਡਰ ਹੋ ਤੇ ਫਿਰ ਵੀ ਛੱਡ ਕੇ ਜਾਂਦੇ ਹੋ, ਤੁਹਾਡੇ ਕੋਲ ਕਿਸੇ ਚੀਜ਼ ਦੀ ਕਮੀ ਤਾਂ ਹੈ ਨਹੀਂ।
ਸੀਐਲ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਕਹਿ ਰਹੇ ਹੋ ਕਿ ਕੋਈ ਬਾਹਲਾ ਫਰਕ ਨਹੀਂ ਪੈਂਦਾ, ਪਰ ਕੁਝ ਦਿਨ ਪਹਿਲਾਂ, ਇੱਕ ਹਫ਼ਤੇ ਪਹਿਲਾਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਉਹੀ ਲੀਡਰ ਆਮ ਆਦਮੀ ਪਾਰਟੀ ਦੇ ਖਿਲਾਫ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਟੈਸਟ ਕਰਕੇ, ਕਦੀ ਸੰਗਲ ਹੱਥ 'ਤੇ ਫੜ ਕੇ, ਕਦੀ ਕਰਜ਼ਿਆਂ ਦੀ ਪੰਡ ਹੱਥ ਮੱਥੇ ਤੇ ਰੱਖ ਕੇ, ਸਿਰ ਤੇ ਰੱਖ ਕੇ ਪ੍ਰੋਟੈਸਟ ਕਰਦੇ ਨੇ ਤੇ ਕੁਝ ਹੀ ਦਿਨਾਂ ਬਾਅਦ ਆਮ ਆਦਮੀ ਪਾਰਟੀ ਦਾ ਰੁਖ ਕਰ ਲੈਂਦੇ ਨੇ।
ਇਸੇ ਕਰਕੇ ਮੈਂ ਕਹਿਣਾ ਵੀ ਇਹ ਲੀਡਰਸ਼ਿਪ ਕੁਆਲਿਟੀ ਦੀ ਕਮੀ ਹੈ ਬਈ ਕਿਸ ਤਰੀਕੇ ਤੁਸੀਂ 2 ਦਿਨ ਪਹਿਲਾਂ ਪਰਫਾਰਮ ਕਰਦੇ ਹੋ ਉਹਦੇ ਅਗੇਂਸਟ, ਫਿਰ ਕਿਸ ਗੱਲ ਕਰਕੇ ਉਹਨੂੰ ਜੁਆਇਨ ਕਰਦੇ ਹੋ, ਮੈਨੂੰ ਸਮਝ ਤੋਂ ਬਾਹਰ ਆ ਵੀ ਇਹਦੇ 'ਚ ਕਮਜ਼ੋਰੀ ਆ ਉਹਨਾਂ ਦੀ ਆਪ ਦੀ ਸੋਚ ਦੀ, ਪੋਲੀਟੀਕਲ IQ ਨਹੀਂ ਹੈ ਜਾਂ ਲੀਡਰਸ਼ਿਪ ਕੁਆਲਿਟੀਜ਼ ਦੀ ਕਮੀ ਹੈ ਵੀ ਐਡੀ ਸੋੜੀ ਸੋਚ, ਕਿਸ ਲਾਲਚ ਤੋਂ, ਕਿਸ ਡਰ ਤੋਂ ਤੁਸੀਂ ਆਮ ਆਦਮੀ ਪਾਰਟੀ ਇੱਕ ਦਿਨ ਪਹਿਲਾਂ ਜਿਹਦੇ ਤੁਸੀਂ ਅਗੇਂਸਟ ਬੋਲ ਰਹੇ ਹੋ, ਉਹਦੇ 'ਚ ਨੁਕਸ ਕੱਢ ਰਹੇ ਹੋ ਤੇ ਉਹਨੂੰ ਹੀ ਜੁਆਇਨ ਕਰਦੇ ਪਏ ਹੋ, ਕਿਸ ਲਾਲਚ ਨੂੰ ਜਾਂਦੇ ਹੋ? ਮੈਨੂੰ ਕਮੈਂਟ ਕਰਨਾ ਬਣਦਾ ਨਹੀਂ। ਹਾਂ, ਜਿੱਥੋਂ ਤਾਈਂ ਕਾਂਗਰਸ ਦਾ ਸਵਾਲ ਹੈ, ਮੈਂ ਉਹ ਜ਼ਿਆਦਾ ਗੱਲ ਕਰੂੰਗਾ ਤੁਹਾਡੇ ਨਾਲ। ਕਾਂਗਰਸ ਇਸ ਇਲੈਕਸ਼ਨ ਲਈ ਹਮੇਸ਼ਾ ਪਿਛਲੇ 2-3 ਮਹੀਨਿਆਂ ਤੋਂ ਤਿਆਰ ਹੈ। ਜੋ ਆਪੋਜੀਸ਼ਨ ਦਾ ਸਪੇਸ ਸੀ, ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਇਸ਼ੂਜ਼ ਦੇ ਉੱਤੇ ਰੈਲੀਜ਼ ਵੀ ਕਰਨੀਆਂ, ਧਰਨੇ ਵੀ ਕਰੇ ਹੈ ਔਰ ਲੋਕਲ ਯੂਨਿਟ ਸਾਡੇ ਲੋਕਲ ਇਸ਼ੂਜ਼ 'ਤੇ ਵੀ ਲੜਦੇ ਔਰ ਵੱਡੀ ਲੀਡਰਸ਼ਿਪ ਲੜਦੀ ਨਜ਼ਰ ਆ ਰਹੀ ਹੈ। ਜਿਹੜਾ ਆਪੋਜੀਸ਼ਨ ਦਾ ਕੰਮ ਹੋਣਾ ਚਾਹੀਦਾ, ਉਹ ਬਖੂਬੀ ਨਿਭਾਇਆ ਜਾ ਰਿਹਾ, ਚਾਹੇ CLP ਦੇ ਅੰਦਰ ਹੋਵੇ ਤੇ ਚਾਹੇ CLP ਤੋਂ ਬਾਹਰ, ਮਤਲਬ ਵਿਧਾਨ ਸਭਾ ਤੋਂ ਬਾਹਰ ਸੜਕਾਂ ਦੇ ਉੱਤੇ। ਕਾਂਗਰਸ ਪਾਰਟੀ ਨੇ ਇਸ ਇੰਨੀ ਜ਼ਿਆਦਾ ਸਖਤੀ ਦੇ ਬਾਅਦ ਸਾਡੇ ਲੀਡਰਾਂ ਨੂੰ ਜੇ ਕੋਈ ਬੋਲਦਾ, ਜਿਸ ਤਰ੍ਹਾਂ ਦੀ ਅੱਜ ਦੇ ਹਾਲਾਤ ਨੇ, ਇੱਕ ਐਮਰਜੈਂਸੀ ਵਾਲੇ ਹਾਲਾਤ ਨੇ, ਜਿਹੜਾ ਬੋਲਦਾ ਉਹਦੇ 'ਤੇ ਪਰਚਾ ਦੇ ਦਿਓ, ਚਾਹੇ ਲੋਕਲ ਇਸ਼ੂਜ਼ ਨੇ ਤੇ ਚਾਹੇ ਕੋਈ ਸਟੇਟ ਦੇ ਇਸ਼ੂਜ਼ ਨੇ, ਉਹ ਇਸ ਦੇ ਬਾਵਜੂਦ ਵੀ ਕੋਈ ਲੀਡਰਸ਼ਿਪ ਸਾਡੀ ਡਰਦੀ ਨਹੀਂ ਔਰ ਬਕਾਇਦਾ ਲੋਕਾਂ ਪਿੱਛੇ ਲੜਦੀ ਨਜ਼ਰ ਆ ਰਹੀ।
ਪਰ ਕਿਤੇ ਲੱਗਦਾ ਨਹੀਂ ਕਿ ਕਾਂਗਰਸ ਕਮਜ਼ੋਰ ਹੋ ਰਹੀ ਹੈ? ਲਗਾਤਾਰ ਵੱਡੇ ਲੀਡਰ ਜਾ ਰਹੇ ਨੇ, ਉਹਨਾਂ ਨੂੰ ਰੋਕਣ ਦੇ ਵਿੱਚ ਵੀ ਕਾਂਗਰਸ ਨਾਕਾਮਯਾਬ ਸਿੱਧ ਹੋ ਰਹੀ ਹੈ। ਕੀ ਕੁਛ ਕਮੀਆਂ ਲੱਗ ਰਹੀਆਂ ਕਿ ਹਾਂ ਵੀ ਜਿਹੜਾ ਵਾ ਇਸ ਤਰ੍ਹਾਂ ਜਿਹੜਾ ਵਾ ਵੱਡੇ ਲੀਡਰਾਂ ਦਾ ਜਾਣਾ ਲਗਾਤਾਰ ਜਾਰੀ ਹੈ, 2022 ਤੋਂ ਬਾਅਦ ਲਗਾਤਾਰ ਜਿਹੜਾ ਵਾ ਕਾਂਗਰਸ ਦੇ ਲੀਡਰ ਜਾ ਰਹੇ ਨੇ?
ਤੁਸੀਂ ਵਿੱਚ ਵਿੱਚ ਭੁੱਲ ਜਾਂਦੇ ਹੋ, ਜਿੰਨੇ ਗਏ ਓਨੇ ਵਾਪਸ ਵੀ ਆਉਂਦੇ ਆ ਤੇ ਆਉਣ ਵਾਲੇ ਟਾਈਮ 'ਚ ਹਲੇ ਜਾ ਰਹੇ ਹੈ ਤੇ ਸ਼ਾਇਦ ਤੁਹਾਨੂੰ 2 ਦਿਨਾਂ ਬਾਅਦ ਆਉਂਦੇ ਵੀ ਨਜ਼ਰ ਆ ਜਾਣ। ਹਲੇ ਕਹਿਣਾ ਕੋਈ ਜਲਦੀ ਨਹੀਂ ਹੋਏਗਾ। ਸੋ ਇਹਦਾ ਕੋਈ ਨਹੀਂ ਹੈ। ਤੁਸੀਂ ਦੇਖਿਆ ਹੀ ਹੈ, BJP 'ਚ ਇੰਨੇ ਬੰਦੇ ਗਏ ਸੀ, ਤਕਰੀਬਨ 80% ਵਾਪਸ ਆ ਗਏ। ਔਰ ਅੱਗੇ ਹਾਲਾਤ ਇਸ ਤਰੀਕੇ ਦੇ ਬਣਦੇ ਜਾ ਰਹੇ ਹੈ ਬਈ ਅੱਜ ਜਿਸ ਤਰ੍ਹਾਂ ਤੁਸੀਂ ਅਲੱਗ-ਅਲੱਗ ਚੈਨਲਸ ਦੇ ਉੱਤੇ ਕੋਈ ਸਰਵੇ ਵੀ ਦੇਖਦੇ ਹੋ, ਅੱਜ ਦੀ ਤਾਰੀਖ 'ਚ ਵੀ ਸਭ ਤੋਂ ਪਾਪੂਲਰ ਪਾਰਟੀ ਕਾਂਗਰਸ ਹੈ। ਸਿਰਫ ਅਸੀਂ ਕੋਈ ਗਲਤੀ ਨਾ ਕਰੀਏ, ਲੋਕ ਅੱਜ ਵੀ ਕਾਂਗਰਸ ਪਾਰਟੀ ਨੂੰ ਆਪਟ ਕਰਨਾ ਚਾਹੁੰਦੇ।
ਤਾਂ ਲੋਕਾਂ ਦਾ ਸਮਰਥਨ ਤੁਹਾਡੇ ਨਾਲ ਆ, ਤੁਸੀਂ ਕਹਿਣ ਤਾਂ ਹੁਣ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ, ਕਦੋਂ ਤੱਕ ਤੁਸੀਂ ਪੰਜਾਬ ਕਾਰਜਕਾਰਨੀ ਦੇ ਪ੍ਰਧਾਨ ਹੋ, ਕਾਰਜਕਾਰੀ ਪ੍ਰਧਾਨ ਹੋ ਕਾਂਗਰਸ ਦੇ, ਲੋਕ ਸਭਾ ਉਮੀਦਵਾਰਾਂ ਨੂੰ ਲੈ ਕੇ ਕੀ ਚਰਚਾਵਾਂ ਚੱਲ ਰਹੀਆਂ, ਕਦੋਂ ਤੱਕ ਪਾਰਟੀ ਉਮੀਦਵਾਰ ਘੋਸ਼ਿਤ ਕਰ ਸਕਦੀ ਹੈ ਤੇ ਤੁਹਾਡਾ ਕੀ ਸਟੈਂਡ ਹੈ?
ਬਿਲਕੁਲ ਬਿਲਕੁਲ।
ਲੁਧਿਆਣਾ ਤੋਂ ਤੁਹਾਡੇ ਨਾਮ ਦੀਆਂ ਵੀ ਚਰਚਾਵਾਂ ਚੱਲ ਰਹੀਆਂ, ਤੁਸੀਂ ਵੀ ਲੋਕ ਸਭਾ ਉਮੀਦਵਾਰ ਬਣਾਏ ਜਾ ਸਕਦੇ ਹੋ।
ਨਹੀਂ, ਐਸੀ ਕੁਛ ਨਹੀਂ ਹੈ, ਨਾ ਮੈਂ ਟਿਕਟ ਕਿਸੇ ਤੋਂ ਮੰਗੀ ਹੈ। ਹਾਂ, ਜਿੱਥੋਂ ਤਾਈਂ ਸਾਰੇ ਪੰਜਾਬ ਦੀਆਂ ਟਿਕਟਾਂ ਦਾ ਸੰਬੰਧ ਹੈ, ਸਟੇਟ ਲੈਵਲ ਦੇ ਉੱਤੇ ਜਿਹੜੀ ਲੀਡਰਸ਼ਿਪ ਹੈ ਉਹ ਵੀ ਇੱਕ ਦੋ ਵਾਰ ਆਪਸ 'ਚ ਡਿਸਕਸ ਕਰ ਚੁੱਕੀ ਹੈ ਅਲੱਗ-ਅਲੱਗ ਨਾਵਾਂ ਦੇ ਉੱਤੇ, ਤੇ ਜਿਹੜੀ ਸਾਡੀ ਸਕਰੀਨਿੰਗ ਔਰ ਇਲੈਕਸ਼ਨ ਕਮੇਟੀ ਹੈ ਉਹਦੇ ਵਿੱਚ ਵੀ ਪ੍ਰੀਲਿਮਿਨਰੀ ਇੱਕ ਵਾਰੀ ਡਿਸਕਸ਼ਨ ਹੋ ਗਈ ਹੈ। ਆਉਣ ਵਾਲੇ 2-3 ਦਿਨਾਂ ਦੇ ਵਿੱਚ ਮੇਰਾ ਖਿਆਲ ਟਿਕਟਾਂ ਇਹ ਫਾਈਨਲ ਹੋ ਜਾਣਗੀਆਂ। ਔਰ ਕੁਛ ਪਾਰਟੀ ਲੈਵਲ 'ਤੇ ਵੀ ਡਿਸਕਸ਼ਨਸ ਚੱਲਦੀਆਂ ਹੁੰਦੀਆਂ ਵੀ ਕਿਤੇ ਅਲਾਇੰਸ ਹੋ ਰਿਹਾ ਕਿ ਨਹੀਂ ਹੋ ਰਿਹਾ, ਉਹਨੂੰ ਦੇਖ ਕੇ ਕੈਂਡੀਡੇਟ ਕਿਸ ਤਰੀਕੇ ਦਾ ਲਿਆਉਣਾ ਹੈ। ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਦੇਖ ਕੇ ਵੱਡੀਆਂ ਪਾਰਟੀਆਂ ਫਿਰ ਡਿਸਾਈਡ ਕਰਦੀਆਂ।
ਤਾਂ ਤੁਹਾਡੇ ਨਾਮ ਦੀਆਂ ਵੀ ਚਰਚਾਵਾਂ ਚੱਲੀਆਂ, ਕਹਿ ਰਹੇ ਨੇ ਕਿ ਸ਼ਾਇਦ ਇਸ ਵਾਰ ਰਵਨੀਤ ਬਿੱਟੂ ਕਿਸੇ ਹੋਰ ਜਗ੍ਹਾ ਤੋਂ ਉਮੀਦਵਾਰੀ ਜਿਤਾ ਸਕਦੇ ਨੇ ਜਾਂ ਪਾਰਟੀ ਹੋਰ ਜਗ੍ਹਾ ਤੋਂ ਟਿਕਟ ਦੇ ਸਕਦੀ ਹੈ ਤੇ ਲੁਧਿਆਣਾ ਤੋਂ ਤੁਹਾਨੂੰ ਵੀ ਉਮੀਦਵਾਰ ਬਣਾਇਆ ਜਾ ਸਕਦਾ, ਕਿਸ ਤਰ੍ਹਾਂ ਦੇ?
ਇਹ ਇਹੋ ਜਿਹੀ ਕੋਈ ਕਨਫਿਊਜ਼ਨ ਹੋਣੀ ਨਹੀਂ ਚਾਹੀਦੀ। ਰਵਨੀਤ ਬਿੱਟੂ ਜੀ ਲੁਧਿਆਣੇ ਤੋਂ ਹੀ ਇਲੈਕਸ਼ਨ ਲੜ ਰਹੇ ਔਰ ਲੁਧਿਆਣੇ ਤੋਂ ਹੀ ਉਹਨਾਂ ਨੇ ਟਿਕਟ ਮੰਗੀ ਹੈ, ਕਿਤੋਂ ਹੋਰ ਜਗ੍ਹਾ ਤੋਂ ਨਹੀਂ ਮੰਗੀ। ਤੇ ਜਿੱਥੋਂ ਤੱਕ ਮੈਨੂੰ ਮੇਰੀ ਨੌਲੇਜ ਦਾ ਸੰਬੰਧ ਆ ਬਈ ਕਲੈਰਿਟੀ ਹੈ, 15 ਸਾਲ ਦੀ ਲਗਾਤਾਰ ਉਹਨਾਂ ਦੀ ਐਮਪੀਸ਼ਿਪ ਉਹਨਾਂ ਨੇ ਕਰੀ ਹੈ, ਨਾਲ ਏਡੀ ਵੱਡੀ ਲੈਗੇਸੀ ਹੈ। ਨਾਲ ਅੱਜ ਜੇ ਲੁਧਿਆਣੇ ਦੇ ਇਸ਼ੂਜ਼ ਨੂੰ ਲੈ ਕੇ ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਔਰ ਅੱਜ ਦੀ ਸਰਕਾਰਾਂ ਨਾਲ ਜੇ ਭਿੜਦੇ ਨਜ਼ਰ ਆ ਰਹੇ ਆ, ਚਾਹੇ ਉਹਨਾਂ 'ਤੇ ਪਰਚੇ ਵੀ ਹੋਣ, ਤੇ ਲੋਕਾਂ ਦੀ ਲੜਾਈ ਉਹ ਲੜਦੇ ਨਜ਼ਰ ਆ ਰਹੇ ਆ। ਔਰ ਮੈਨੂੰ ਲੱਗਦਾ ਨਹੀਂ ਹੈ ਵੀ ਉਹ ਕਿਤੋਂ ਇੱਥੋਂ ਛੱਡ ਕੇ ਕਿਤੇ ਹੋਰ ਸੀਟ 'ਤੇ ਹਾਈ ਕਮਾਂਡ ਉਹਨਾਂ ਨੂੰ ਭੇਜੇਗੀ ਜਾਂ ਕੋਈ ਹੋਰ ਬੰਦੇ ਨੂੰ ਇੱਥੇ ਆਪਟ ਕਰੇਗੀ।
ਤਾਂ ਕੀ ਲੱਗਦਾ ਕਿ ਪਿਛਲੀ ਵਾਰ 13 ਦੇ ਵਿੱਚੋਂ 8 ਮੈਂਬਰ ਪਾਰਲੀਮੈਂਟ ਲੋਕ ਸਭਾ ਵਿੱਚ ਪਹੁੰਚੇ ਸੀਗੇ ਕਾਂਗਰਸ ਦੇ, 8 ਦੇ ਵਿੱਚੋਂ ਹੁਣ ਇੱਕ member parliament Preneet Kaur BJP join ਕਰ ਚੁੱਕੇ ਨੇ, 7 ਤੁਹਾਡੇ ਮੌਜੂਦਾ ਹੈਗੇ ਨੇ। ਇਸ ਵਾਰ 2024 ਇਲੈਕਸ਼ਨਾਂ ਨੂੰ ਲੈ ਕੇ ਤੁਹਾਡੀ ਕੀ ਪਰਸੈਪਸ਼ਨ ਹੈ?
ਮੈਂ ਸਮਝਦਾ ਜੋ ਸਾਡੀ ਪਰਫਾਰਮੈਂਸ ਸੀਗੀ 2019 'ਚ, ਅਸੀਂ ਉਹਨੂੰ ਰਿਪੀਟ ਕਰਾਂਗੇ। ਮੇਰਾ ਖਿਆਲ ਬਾਹਲੀ ਵੱਡੀ ਗੱਲ ਨਾ ਕਰੀਏ ਤਾਂ ਉਹਦੇ ਲਾਗੇ ਛਾਗੇ ਸਾਡੀ ਪਰਫਾਰਮੈਂਸ ਜ਼ਰੂਰ ਰਹੇਗੀ। ਪਰ ਹਾਂ, ਠੀਕ ਹੈ, ਮੰਦਭਾਗਾ ਰਿਹਾ, ਚੌਧਰੀ ਸੰਤੋਖ ਜੀ ਐਕਸਪਾਇਰ ਹੋ ਗਏ ਔਰ ਮੈਡਮ ਪਰਨੀਤ ਕੌਰ ਹੋਣੀ ਛੱਡ ਗਏ ਆਪਣੇ ਕਾਰਨਾਂ ਕਰਕੇ, ਪਰ ਕਾਂਗਰਸ ਪਾਰਟੀ ਕਮਜ਼ੋਰ ਨਹੀਂ। ਕਾਂਗਰਸ ਪਾਰਟੀ ਉਵੇਂ ਹੀ ਤਕੜੀ ਹੈ, ਕਾਂਗਰਸ ਦੀ ਲੀਡਰਸ਼ਿਪ ਉਵੇਂ ਹੀ ਤਕੜੀ ਹੈ। ਕੋਈ ਵੀ ਬੰਦਾ ਜਾਂਦਾ ਹੈ ਨਾ, ਤਾਂ ਇਹ ਨਹੀਂ ਹੈ ਵੀ ਕਾਂਗਰਸ ਤੁਰ ਗਈ ਉਸ ਹਲਕੇ। ਉਹ ਬੰਦੇ ਦੇ ਇੰਡੀਵਿਜੂਅਲੀ ਆਪਣੇ ਕੋਈ ਲਾਲਚ ਜਾਂ ਆਪਣਾ ਕੋਈ ਕਮਜ਼ੋਰੀ ਹੋਏਗੀ, ਉਹ ਜਾਂਦਾ। ਕਾਂਗਰਸ ਉਵੇਂ ਦੀ ਉਵੇਂ ਡਟੀ ਰਹਿੰਦੀ ਹੈ, ਕਾਂਗਰਸ ਦਾ ਵਰਕਰ ਡਟਿਆ ਰਹਿੰਦਾ। ਤੁਸੀਂ ਦੇਖਿਆ ਪਿਛਲੇ 2 ਸਾਲਾਂ 'ਚ ਜਦੋਂ ਤੋਂ ਇਹ ਸਰਕਾਰ ਬਦਲੀ ਹੈ, ਕਾਂਗਰਸ ਦੀ ਸਰਕਾਰ ਗਈ ਹੈ, ਉਸ ਤੋਂ ਬਾਅਦ ਜਿਸ ਤਰੀਕੇ ਵਰਕਰ ਔਰ ਵਰਕਰ ਨੂੰ ਮੋਬਿਲਾਈਜ਼ ਕਰਨ ਦਾ ਕੰਮ ਸਟੇਟ ਲੀਡਰਸ਼ਿਪ ਨੇ ਕੀਤਾ ਹੈ, ਖਾਸ ਤੌਰ 'ਤੇ ਸਾਡੇ ਪ੍ਰਧਾਨ ਰਾਜਾ ਵੜਿੰਗ ਹੋਣਾ ਦੀ ਪ੍ਰਧਾਨਗੀ ਹੇਠ ਵਰਕਰ ਇਸ ਵੇਲੇ ਬਿਲਕੁਲ ਤਿਆਰ ਬੈਠਾ ਅਗਲੀ ਲੜਾਈ ਲੜਨ ਨੂੰ, ਜਿਹੜਾ ਪਿਛਲਾ ਨੁਕਸਾਨ ਹੋ ਗਿਆ 2022 'ਚ ਉਹਨੂੰ ਪੂਰਾ ਕਰਨ ਨੂੰ।
2022 ਦੇ ਨੁਕਸਾਨ ਦੀ ਗੱਲ ਕੀਤੀ, ਨਵਜੋਤ ਸਿੰਘ ਸਿੱਧੂ ਵੱਡਾ ਫੈਕਟਰ ਸੀਗੇ ਉਸ ਸਮੇਂ, ਜੋ ਬਿਆਨਬਾਜ਼ੀ ਹੋਈ ਉਹਦਾ ਨੁਕਸਾਨ ਵੀ ਦੇਖਣ ਨੂੰ ਮਿਲਿਆ। ਇਸ ਵਾਰ ਨਵਜੋਤ ਸਿੰਘ ਸਿੱਧੂ ਦੀ ਕਿਸ ਤਰ੍ਹਾਂ ਭੂਮਿਕਾ ਦੇਖਦੇ ਹੋ? ਲਗਾਤਾਰ ਉਹ ਵੀ ਐਕਟਿਵ ਨੇ, ਬੇਸ਼ੱਕ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ, ਕਾਂਗਰਸ ਨੂੰ ਲੈ ਕੇ ਵੀ ਵੱਖ-ਵੱਖ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ।
ਨਹੀਂ, ਉਹ ਕਾਂਗਰਸ ਲੀਡਰਸ਼ਿਪ ਦੇ ਅਗੇਂਸਟ ਕਿਤੇ ਨਹੀਂ ਬੋਲਦੇ। ਹਾਂ, ਉਹਨਾਂ ਦਾ ਤਰੀਕਾ ਹੋ ਸਕਦਾ ਆ ਵੀ ਉਹ ਕਿਤੇ ਜਿਹੜੀ ਸਟੇਟ ਲੀਡਰਸ਼ਿਪ ਹੈ ਹੋਣਾ ਉਹਨਾਂ ਨਾਲ ਕਿਤੇ ਸਟੇਜ ਸਾਂਝੀ ਨਹੀਂ ਕਰਦੇ, ਪਰ ਉਹ ਸਟੇਟ ਲੀਡਰਸ਼ਿਪ ਦੇ ਅਗੇਂਸਟ ਉਹ ਵੀ ਨਹੀਂ ਕਿਤੇ ਬੋਲਦੇ ਤੇ ਸਟੇਟ ਲੀਡਰਸ਼ਿਪ ਮੇਰਾ ਖਿਆਲ ਹੈ ਉਹ ਵੀ ਨਹੀਂ ਕਿਤੇ ਬੋਲਦੀ।
ਪਰ ਜਦੋਂ ਇਲੈਕਸ਼ਨ ਆਉਣੇ ਹੈ ਤੇ ਕਾਂਗਰਸ ਤੁਹਾਨੂੰ ਐ ਲੜਦੀ ਨਜ਼ਰ ਆਊਗੀ ਇੱਕ ਟੀਮ ਬਣ ਕੇ।
ਤਾਂ ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਵੀ ਕਾਂਗਰਸ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪੂਰੇ, ਜਿਵੇਂ ਕਾਂਗਰਸ ਕਾਰਜਕਾਰਨੀ ਕਰ ਰਹੀ ਹੈ ਉਸ?
ਉਹ ਉਹਨਾਂ ਦਾ ਇੰਡੀਵਿਜੂਅਲੀ ਕੀ ਸਟੈਂਡ ਰਹਿੰਦਾ ਜੀ, ਉਹਨਾਂ ਨੇ ਕਿੰਨੀ ਕੰਪੇਨ ਕਰਨੀ ਹੈ, ਮੈਂ ਨਹੀਂ ਕਹਿ ਸਕਦਾ। ਪਰ ਹਾਂ, ਕਾਂਗਰਸ ਪਾਰਟੀ ਦੇ ਵਿੱਚ ਹਰੇਕ ਕੋਲ ਮੌਕਾ ਰਹਿੰਦਾ ਹਰੇਕ ਦੀ ਮਦਦ ਕਰਨ ਦਾ। ਉਹ ਵੱਡੇ ਲੀਡਰ ਹੈ, ਉਹਨਾਂ ਨੇ ਕਿੰਨਾ ਕੰਮ ਕਰਨਾ ਔਰ ਕਿਹਨੂੰ ਸਪੋਰਟ ਕਰਨਾ ਹੈ, ਉਹ ਆਉਣ ਵਾਲੇ ਟਾਈਮ 'ਚ ਪਤਾ ਲੱਗ ਜਾਏਗਾ।
ਪਰ ਉਹ ਕਹਿੰਦੇ ਨੇ ਕਿ ਸਾਨੂੰ ਤਾਂ ਪ੍ਰੋਗਰਾਮਾਂ ਤੇ ਬੁਲਾਇਆ ਹੀ ਨਹੀਂ ਜਾਂਦਾ, ਸਟੇਜਾਂ ਤੇ ਬੁਲਾਇਆ ਨਹੀਂ ਜਾਂਦਾ, ਸਾਡੇ ਵਰਕਰਾਂ ਨੂੰ ਨਹੀਂ।
ਇੱਥੇ ਸਮਰਾਲਾ ਰੈਲੀ ਹੋਈ, ਮੈਂ ਉਸ ਰੈਲੀ ਦਾ ਇੰਚਾਰਜ ਸੀਗਾ ਤੇ ਸਭ ਤੋਂ ਪਹਿਲਾਂ ਸਾਰੇ ਪੱਤਰਕਾਰਾਂ ਨੇ ਆ ਕੇ ਕੁਰਸੀਆਂ ਦੀ ਜਿਨ੍ਹਾਂ ਤੇ ਨਾਮ ਲਿਖਿਆ ਹੋਇਆ ਸੀ ਫੋਟੋ ਖਿੱਚੀ ਹੋਈ ਸੀ। ਤੁਸੀਂ ਵੀ ਖਿੱਚੀ ਹੋਣੀ ਹੈ। ਉੱਥੇ ਨਾਮ ਸੀਗਾ ਉਹਨਾਂ ਦਾ, ਬਕਾਇਦਾ ਨਾਮ ਸੀਗਾ ਸਾਰੀ ਸੀਨੀਅਰ ਲੀਡਰਸ਼ਿਪ ਦਾ। ਜਿੱਦਾਂ ਦੀ ਉਹਨਾਂ ਦੀ ਸੀਨੀਅਰਟੀ ਹੈ ਉਹਦੇ ਹਿਸਾਬ ਨਾਲ ਖੜਗੇ ਸਾਹਿਬ ਦੇ ਨਾਲ ਦੋ ਕੁਰਸੀਆਂ ਛੱਡ ਕੇ ਸਿੱਧੂ ਸਾਹਿਬ ਦਾ ਨਾਮ ਲਿਖਿਆ ਹੋਇਆ ਸੀ ਕੁਰਸੀ ਤੇ। ਹੁਣ ਕੌਣ ਕਿਉਂ ਨਹੀਂ ਆਉਂਦਾ, ਇਹ ਉਹਨਾਂ ਦਾ ਉਹ ਇੰਡੀਵਿਜੂਅਲੀ ਦੱਸ ਸਕਦੇ ਆ, ਮੈਂ ਨਹੀਂ ਦੱਸ ਸਕਦਾ।
ਸਰਕਾਰ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਲਗਾਤਾਰ, ਹਰ ਹਰ ਸ਼ਹਿਰਾਂ ਦੇ ਤੁਸੀਂ ਹੱਲਾ ਬੋਲ ਰੈਲੀਆਂ ਕੀਤੀਆਂ, ਉਹਦੇ 'ਚ ਨਵਜੋਤ ਸਿੱਧੂ ਜਿਹੜਾ ਵਾ ਨਦਾਰਦ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੀ ਉਹਨਾਂ ਦੀ ਕੋਈ ਪਰਸਨਲ ਘਰੇ ਮਿਸਿਸ ਸਿੱਧੂ ਵੀ ਢਿੱਲੇ ਰਹੇ, ਕਿਉਂ ਉਹ ਇੰਨੇ ਜ਼ਿਆਦਾ ਐਕਟਿਵ ਨਹੀਂ ਰਹੇ ਪਿੱਛੇ? ਜੇ ਐਕਟਿਵ ਹੁੰਦੇ ਵੀ ਹੈ ਤਾਂ ਕੋਈ ਪੈਰਲਲ ਆਪਣਾ ਪਲੇਟਫਾਰਮ ਬਣਾ ਕੇ ਕਰਦੇ ਆ। ਇਹ ਇਸ਼ੂ ਹੈਗਾ ਇੱਥੇ ਪ੍ਰਭਾਰੀ ਔਰ ਜਿਹੜੀ ਸਾਡੀ ਹਾਈ ਕਮਾਂਡ ਆ ਉਹਨਾਂ ਦੇ ਅੰਦਰ। ਮੈਂ ਸੀਨੀਅਰ ਲੀਡਰਸ਼ਿਪ ਤੇ ਕਿਸੇ ਤੇ ਕੋਈ ਕਮੈਂਟ ਕਰਨਾ ਵਾਜਬ ਨਹੀਂ ਸਮਝਦਾ, ਪਰ ਇੰਨਾ ਜ਼ਰੂਰ ਚਾਹੁੰਦਾ ਲੀਡਰਾਂ ਨੂੰ ਥੱਲੇ ਵਰਕਰ ਦੇਖਦਾ ਹੈ ਔਰ ਚਾਹੁੰਦਾ ਵੀ ਉਹ ਇਕੱਠੇ ਹੋ ਕੇ, ਇਕਜੁੱਟ ਹੋ ਕੇ ਲੜਦੇ ਨਜ਼ਰ ਆਉਣ ਇਸ ਸਰਕਾਰ ਦੇ ਅਗੇਂਸਟ, ਸਰਕਾਰ ਦੀਆਂ ਕਮੀਆਂ ਦੇ ਅਗੇਂਸਟ, ਜਿਹੜਾ ਸਿੱਧੂ ਸਾਹਿਬ ਵੀ ਬਖੂਬੀ ਚੱਕਦੇ ਆ ਅਲੱਗ-ਅਲੱਗ ਪਲੇਟਫਾਰਮਸ ਤੇ। ਤੇ ਮੈਂ ਉਮੀਦ ਕਰਦਾ ਵੀ ਇਹ ਜਿਹੜੀ ਮਾੜੀ ਮੋਟੀ ਕਮੀ ਹੈ, ਇਹ ਆਉਣ ਵਾਲੇ ਟਾਈਮ 'ਚ ਸਾਡੇ ਹਾਈ ਕਮਾਂਡ ਔਰ ਇੱਥੇ ਦੇ ਇੰਚਾਰਜ ਦੂਰ ਕਰ ਦੇਣਗੇ।
ਤਾਂ ਲੱਗਦਾ ਨਹੀਂ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਹੋ, ਉਹੀ ਆਮ ਆਦਮੀ ਪਾਰਟੀ ਨਾਲ ਕੁਝ ਕਿਲੋਮੀਟਰ ਦੂਰ ਜਾ ਕੇ ਸਮਝੌਤਾ ਵਾ ਚੰਡੀਗੜ੍ਹ ਦੇ ਵਿੱਚ, ਹਰਿਆਣਾ ਦੇ ਵਿੱਚ? ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਵੀ ਕਹਿ ਸਕਦੇ ਨੇ ਜੇ ਸਮਝੌਤਾ ਹੋਣਾ ਸੀ ਤਾਂ ਸਾਰੇ ਪਾਸੇ ਹੁੰਦਾ ਜਾਂ ਤਾਂ ਨਾ ਹੁੰਦਾ। ਲੋਕ ਵੀ ਸਾਨੂੰ ਸਵਾਲ ਪੁੱਛਦੇ ਨੇ।
ਤੁਸੀਂ ਇਹ ਸਾਡਾ ਜਿੱਥੇ ਤੱਕ ਸਮਝਣਾ ਆ, ਵਿਵੇਕ ਜੀ, ਬਹੁਤ ਕਲੀਅਰਲੀ ਅੱਜ ਤੋਂ 6-7 ਮਹੀਨੇ ਪਹਿਲਾਂ ਤੋਂ ਸਾਰੀ ਸਟੇਟ ਨੇ ਕਹਿ ਦਿੱਤਾ ਸੀ ਅਸੀਂ ਸਮਝੌਤਾ ਨਹੀਂ ਕਰਨਾ। ਅਸੀਂ ਧੰਨਵਾਦ ਕਰਦੇ ਹਾਂ ਆਪਣੇ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਟੇਟ ਯੂਨਿਟ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਇੱਥੇ ਕੋਈ ਕਰਿਆ ਨਹੀਂ। ਹਾਂ, ਇੰਡੀਆ ਬਲਾਕ ਉੱਥੇ ਵੱਡੇ ਫੈਸਲੇ ਵੱਡੀਆਂ ਜ਼ਰੂਰਤਾਂ ਦੇ ਹਿਸਾਬ ਨਾਲ, ਅੱਜ ਡੈਮੋਕ੍ਰੇਸੀ ਖਤਰੇ 'ਚ ਹੈ, ਕਿਸ ਤਰੀਕੇ ਇਸ ਤਰ੍ਹਾਂ ਜਿਹੜੀਆਂ ਫੋਰਸਿਸ ਹੈਗੀਆਂ ਜਿਹੜੀਆਂ ਦੇਸ਼ ਨੂੰ ਵੰਡਣ ਤੇ ਉਤਾਰੂ ਹੋਈਆਂ ਹੋਈਆਂ, ਉਹਨਾਂ ਦਾ ਕਿਵੇਂ ਰੋਕਣਾ ਆ, ਉੱਥੇ ਕੋਈ ਇੰਡੀਆ ਬਲਾਕ ਬਣਦਾ ਆ। ਪਰ ਸਾਡੀ ਇੱਥੇ ਕਲੈਰਿਟੀ ਸੀਗੀ। ਅੱਜ ਕੋਈ ਕੁਛ ਆਖੇ, ਸਾਰੀ ਸਟੇਟ ਲੀਡਰਸ਼ਿਪ ਇਹਦੇ ਅਗੇਂਸਟ ਸੀ। ਮੈਂ ਤਾਂ ਬੜਾ ਵੋਕਲ ਰਿਹਾ ਇਹਦੇ 'ਚ, ਹੋਰਾਂ ਲੀਡਰਾਂ ਨੇ ਵੀ ਕਿਹਾ ਵੀ ਨਹੀਂ ਹੋਣਾ ਚਾਹੀਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਖੜਗੇ ਸਾਹਿਬ, ਰਾਹੁਲ ਜੀ ਦਾ ਔਰ ਕੇਸੀ ਵੇਣੂਗੋਪਾਲ ਹੋਣਾ ਦਾ, ਜਿਨ੍ਹਾਂ ਨੇ ਸਟੇਟ ਦੀਆਂ ਭਾਵਨਾਵਾਂ ਦੇ ਮੁਤਾਬਕ ਇੱਥੇ ਅੱਜ ਕੁਝ ਵੀ ਆਮ ਆਦਮੀ ਪਾਰਟੀ ਕਰੇ। 6 ਮਹੀਨੇ ਪਹਿਲਾਂ ਨਹੀਂ ਉਹ ਬੋਲ ਰਹੀ ਸੀ ਵੀ ਅਸੀਂ ਸਟੇਟ 'ਚ ਨਹੀਂ ਕਰਨਾ ਅਲਾਇੰਸ। ਉਹ ਇਸੇ ਹੀ ਉਮੀਦ ਵਿੱਚ ਸੀਗੇ ਵੀ ਅਲਾਇੰਸ ਕਰਨਾ। ਜਦੋਂ ਪਤਾ ਚੱਲ ਗਿਆ ਵੀ ਅਲਾਇੰਸ ਸਟੇਟ 'ਚ ਨਹੀਂ ਹੋ ਰਿਹਾ ਤਾਂ ਉਹ ਵੀ ਕਹਿਣ ਲੱਗ ਗਏ। ਪਰ ਇਹ ਗੱਲ ਬਹੁਤ ਕਲੀਅਰ ਹੈ ਵੀ ਸਟੇਟ ਯੂਨਿਟ ਸਾਡਾ ਇੱਥੇ ਲੜਨਾ ਚਾਹੁੰਦਾ, ਇਹ ਸਾਹਮਣੇ ਹੀ ਆ ਗਿਆ ਸਾਹਿਬ। ਇੱਥੇ ਕੋਈ ਸਮਝੌਤਾ ਹੋਵੇ ਤਾਂ ਪੋਚਿੰਗ ਕਾਂਗਰਸ ਦੀ ਹੋਵੇ। ਸਾਡਾ ਐਕਸ ਐਮਐਲਏ ਔਰ ਐਮਐਲਏ ਅਗਰ ਆਮ ਆਦਮੀ ਪਾਰਟੀ ਵਾਲੇ ਲਿਜਾ ਰਹੇ ਹੈ ਤਾਂ ਇਹਦਾ ਮਤਲਬ ਸਮਝੌਤਾ ਨਾਂ ਦੀ ਕੋਈ ਚੀਜ਼ ਨਹੀਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਉਮੀਦਵਾਰਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ? 8 ਉਮੀਦਵਾਰ ਕੱਲ੍ਹ ਘੋਸ਼ਿਤ ਕੀਤੇ, ਉਹਨਾਂ ਵਿੱਚੋਂ 5 ਜਿਹੜਾ ਵਾ ਮੰਤਰੀਆਂ ਨੂੰ ਉਮੀਦਵਾਰ ਬਣਾਇਆ ਗਿਆ ਵਾ।
ਇਹ ਦੱਸਦੇ ਆ ਵੀ ਉਹਨਾਂ ਕੋਲ ਲੀਡਰਸ਼ਿਪ ਕ੍ਰਾਈਸਿਸ ਹੈ। ਔਰ ਆਮ ਆਦਮੀ ਪਾਰਟੀ ਜਿਸ ਗੱਲ ਕਰਕੇ ਆਈ ਸੀ ਵੀ ਅਸੀਂ ਤਾਂ ਆਮ ਵਰਕਰਾਂ ਦੀ ਪਾਰਟੀ ਹਾਂ, ਤਾਂ ਵਰਕਰ ਵਿਚਾਰੇ ਤਾਂ ਹੁਣ ਬੈਠੇ ਕੀ ਸੋਚ ਰਹੇ ਹੋਣੇ ਆ, ਮੈਂ ਤਾਂ ਉਹਦੇ ਤੇ ਕਮੈਂਟ ਨਹੀਂ ਕਰਦਾ। ਪਰ ਠੀਕ ਹੈ, ਹਰੇਕ ਪਾਰਟੀ ਦਾ ਆਪਦਾ ਅੰਦਰਲਾ, ਉਹਨਾਂ ਨੇ ਕਿਹਨੂੰ ਕੈਂਡੀਡੇਟ ਬਣਾਉਣਾ, ਇਹ ਉਹਨਾਂ ਦੀ ਪਾਰਟੀ ਦਾ ਇਸ਼ੂ ਹੈ, ਮੈਂ ਉਹਦੇ ਤੇ ਕਾਹਤੇ ਕਮੈਂਟ ਕਰਾਂ। ਕੈਂਡੀਡੇਟ ਆਏ ਹੈ, ਜ਼ਰੂਰ ਉਹਨਾਂ ਨਾਲ ਲੜਾਈ ਲੜਾਂਗੇ, ਸਾਡੇ ਕੈਂਡੀਡੇਟ ਵੀ ਆਉਣਗੇ, ਫਿਰ ਲੋਕ ਦੇਖਣਗੇ, ਪਾਰਟੀ ਦੀਆਂ ਪਾਲਿਸੀਜ਼ ਨੂੰ ਦੇਖਣਗੇ, ਜਿਹੜੇ ਲੋਕਲ ਲੀਡਰ ਹੋਣਗੇ ਉਹਨਾਂ ਦਾ ਚਿਹਰਿਆਂ ਦੇ ਉੱਤੇ ਇਲੈਕਸ਼ਨ ਹੋਣਗੇ।
ਤਾਂ 13-0 ਦਾ ਦਾਅਵਾ ਵਾ ਮੁੱਖ ਮੰਤਰੀ ਦਾ ਕਿ 13 ਆਮ ਆਦਮੀ ਪਾਰਟੀ ਆਏਗੀ, 0 ਵਿਰੋਧੀ ਧਿਰ ਆਏਗਾ।
0 ਆਮ ਆਦਮੀ ਪਾਰਟੀ, 13 ਵਿਰੋਧੀ।
ਕਿਸ ਤਰ੍ਹਾਂ?
ਜਦੋਂ ਰਿਜ਼ਲਟ ਆਉਣਗੇ ਇਹੀ ਸਾਬਤ ਹੋਏਗਾ।
ਤਾਂ ਵੱਡਾ ਦਾਅਵਾ ਤੁਸੀਂ ਵੀ ਕਰ ਰਹੇ ਹੋ ਕਿ 13 ਵਿਰੋਧੀ ਧਿਰ ਤੇ 0 ਆਮ ਆਦਮੀ ਪਾਰਟੀ।
ਨਜ਼ਰ ਹੀ ਆਉਂਦਾ।
ਜੀ ਬਿਲਕੁਲ, ਧੰਨਵਾਦ ਜੀ। ਬਿਲਕੁਲ, ਇਹ ਸੀਗੇ ਭਾਰਤ ਭੂਸ਼ਣ ਆਸ਼ੂ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਆਪਣੀ ਬੇਬਾਕੀ ਦੇ ਨਾਲ ਰਾਏ ਰੱਖਦੇ ਨਜ਼ਰ ਆਏ ਨੇ ਤੇ ਦੂਜੇ ਪਾਸੇ ਕਾਂਗਰਸ ਦੇ ਜਿਹੜੇ ਲੀਡਰ ਕਾਂਗਰਸ ਨੂੰ ਛੱਡ ਕੇ ਜਾ ਰਹੇ ਨੇ, ਕਹਿ ਰਹੇ ਨੇ ਕਿ ਕਾਂਗਰਸ ਨੂੰ ਲੀਡਰਾਂ ਦੇ ਜਾਣ ਨਾਲ ਫਰਕ ਨਹੀਂ ਪੈਂਦਾ, ਕਾਂਗਰਸ ਪਹਿਲਾਂ ਨਾਲ ਮਜ਼ਬੂਤ ਹੋ ਕੇ ਲੋਕ ਸਭਾ ਚੋਣਾਂ ਦੇ ਵਿੱਚ ਉਤਰੇਗੀ ਤੇ ਵੱਡੇ ਮਾਰਜਨ ਦੇ ਨਾਲ ਲੋਕ ਸਭਾ ਉਮੀਦਵਾਰ ਜਿਤਾ ਕੇ ਲੋਕ ਸਭਾ ਦੇ ਵਿੱਚ ਕਾਂਗਰਸ ਪਹੁੰਚੇਗੀ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਕੱਲ, Punjab Tak.